ਗਏ ਹਾਂ ਜੀ ਅਸੀਂ ਬੜੇ ਨਵੇਂ ਨਵੇਂ ਸਟਾਕ ਦੇ ਨਾਲ। ਸਾਰੇ ਤੇ ਤੁਹਾਨੂੰ ਪਤਾ ਨਹੀਂ ਦਿਖਾ ਸਕਦੇ, ਬਹੁਤ ਕਲਾਸੀ ਕਲਾਸੀ ਚੀਜ਼ਾਂ ਆਈਆਂ ਨੇ ਅੱਜ। ਵੀਡੀਓ ਦੇ ਲਾਸਟ ਤੱਕ ਜੁੜੇ ਰਹੋ, ਲਾਸਟ ਵਿੱਚ ਅਸੀਂ ਆਫਰ ਕੱਢਣੀ ਹੈਗੀ ਹੈ। ਸਾਡੀਆਂ ਨਵੀਆਂ ਨਵੀਆਂ ਵੀਡੀਓਜ਼ ਵੇਖਣ ਲਈ ਨਾ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਸ਼ੇਡ ਗਰਮੀਆਂ ਦੀ ਫੇਵਰਿਟ ਸ਼ੇਡ ਆਹ ਦੇਖੋ, ਆਹ ਦੇਖੋ, ਰਾਮਟੈਕਸ ਦਾ ਫੈਬਰਿਕ ਹੈ। ਆਹ ਦੇਖੋ ਇਹਦੀ ਮੋਹਰ, ਠੀਕ ਹੈ ਜੀ। ਇਹ ਸਾਰੇ ਮੰਗਦੇ ਨੇ ਹੈਵੀ ਹੈਂਡ ਵਰਕ। ਇਹ ਪ੍ਰੋਪਰ ਦੇਖੋ, ਆ ਜਿਹੜੇ ਫਲਾਵਰਸ ਬਣੇ ਹੁੰਦੇ ਆ ਨਾ ਇਹਦੇ ਉੱਪਰ, ਇਹ ਬੜਾ ਹੀ ਔਖਾ ਕੰਮ ਹੁੰਦਾ ਜੀ। ਆਫਰਸ ਹੈਗੀਆਂ, ਵੇਟ ਕਰੋ, ਵੇਟ, ਦਿਖਾਉਨੇ ਆ ਤੁਹਾਨੂੰ ਆਫਰਸ ਵੀ, ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਘੇਰਾ ਹੈ ਦੇਖੋ, ਪਰਚੇਸ ਕਿਸੇ ਦੀ ਵੀ ਆਉਂਦੀ ਹੈ, ਆਹ ਕੁਰਤੀ ਉਹਨਾਂ ਨੂੰ ਫ੍ਰੀ ਮਿਲੇਗੀ, ਪਿਓਰ ਕਾਟਨ ਦੀ ਕੁਰਤੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਹੋ ਸਾਰੇ? ਠੀਕ ਠਾਕ ਹੀ ਹੋਵੋਗੇ, ਪੁੱਛਣਾ ਤੇ ਆਪਣਾ ਫਰਜ਼ ਬਣਦਾ ਹੈ ਕਿ ਠੀਕ ਠਾਕ ਹੈਗੇ ਹੋ ਨਾ। ਆ ਗਏ ਆ ਜੀ ਅਸੀਂ ਬੜੇ ਨਵੇਂ ਨਵੇਂ ਸਟਾਕ ਦੇ ਨਾਲ। ਸਾਰੇ ਤੇ ਤੁਹਾਨੂੰ ਪਤਾ ਨਹੀਂ ਦਿਖਾ ਸਕਦੇ, ਬਹੁਤ ਕਲਾਸੀ ਕਲਾਸੀ ਚੀਜ਼ਾਂ ਆਈਆਂ ਨੇ। ਆ ਜ਼ਿਆਦਾ ਝਾਤੀ ਅਸੀਂ ਮਰਵਾਉਣੀ ਨਹੀਂ ਹੈ, ਕਿਉਂਕਿ ਕਿਸੇ ਕਿਸੇ ਤੇ ਅਸੀਂ ਕੁਝ ਕੁਝ ਕਰਵਾਉਣਾ ਵੀ ਹੈ ਜੀ। ਆਓ ਜੀ, ਜਿਹੜੇ ਸੂਟ ਦਿਖਾਉਣੇ ਆ ਤੁਹਾਨੂੰ ਪਹਿਲਾਂ ਉਹ ਸ਼ੁਰੂ ਕਰਵਾਉਂਦੇ ਆ। ਅੱਜ ਦਿਖਾ ਰਹੇ ਆ ਤੁਹਾਨੂੰ ਐਮਬ੍ਰੋਇਡਰੀਜ਼ ਪੇਸਟਲ ਕਲਰਸ ਦੇ ਉੱਪਰ, ਲਿਨਨ ਫੈਬਰਿਕ ਹੋਊਗਾ। ਨਾਲ ਨਾਲ ਮੈਂ ਬੋਲੀ ਜਾਣਾ ਜੀ ਪ੍ਰਾਈਸ, ਸਿੰਗਲ ਸਿੰਗਲ ਪੀਸ ਆ, ਵੇਟ ਨਹੀਂ ਕਰਨੀ, ਬਸ ਆਪਾਂ ਜਲਦੀ ਜਲਦੀ ਬਸ ਆਪਾਂ ਆਰਡਰ ਕਰ ਦੇਣੇ ਆ, ਕਿਉਂਕਿ ਬਹੁਤ ਹੀ ਜੈਨੂਇਨ ਪ੍ਰਾਈਸਿਸ ਦੇ ਉੱਤੇ ਆ। ਔਰ ਤੁਹਾਨੂੰ ਪਤਾ ਹੈ ਕਿ ਵੀਕ ਦੇ ਵਿੱਚ ਜਿਹੜੀ ਆਫਰ ਵੀਡੀਓ ਹੀ ਹੈ ਅੱਜ, ਵੀਡੀਓ ਦੇ ਲਾਸਟ ਤੱਕ ਜੁੜੇ ਰਹੋ, ਲਾਸਟ ਵਿੱਚ ਅਸੀਂ ਆਫਰ ਕੱਢਣੀ ਹੈਗੀ ਹੈ, ਠੀਕ ਹੈ ਜੀ। ਤੇ ਆ ਪਹਿਲਾਂ ਸਟਾਰਟ ਕਰ ਰਹੇ ਹਾਂ ਤੁਹਾਨੂੰ, ਆਹ ਦੇਖੋ ਜੀ, ਇਹ ਆਏਗਾ, ਇਹ ਸਾਡਾ ਰਿਪੀਟ ਹੋਇਆ ਡਿਜ਼ਾਈਨ, ਠੀਕ ਹੈ। ਆ ਆਣਾ ਇਹਦੇ ਫਰੰਟ ਤੇ, ਠੀਕ ਹੈ। ਘੇਰਾ ਦੇਖੋ ਇਹਦਾ ਕਿੰਨਾ ਬਿਊਟੀਫੁਲ ਘੇਰਾ ਹੈ, ਠੀਕ ਹੈ ਜੀ। ਐਦਾਂ ਹੀ ਫਰੰਟ ਸੇਮ ਬੈਕ ਘੇਰਾ ਬਣਿਆ ਹੋਏਗਾ ਤੇ ਆ ਜਿਹੜੀ ਬੂਟੀ ਫਰੰਟ ਤੇ ਆਉਣੀ ਹੈ ਬਸ, ਠੀਕ ਹੈ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਇਹਦਾ, ਆਰਾਮ ਨਾਲ ਬੰਨੀ ਹੈ। ਇਹਦੀਆਂ ਬਾਹਾਂ ਵੀ ਦਿਖਾ ਦਿੰਦੇ ਆ ਤੁਹਾਨੂੰ, ਆਹ ਦੇਖੋ ਇਹਦੀਆਂ ਬਾਹਾਂ ਬਣੀਆਂ ਹੋਈਆਂ ਤੇ ਫਰੰਟ ਬੈਕ ਘੇਰਾ। ਆਹ ਦੇਖੋ ਮਿਰਰ ਵਰਕ ਕਰਵਾਇਆ ਹੋਇਆ ਹੈ। ਦੁਪੱਟਾ ਇਹਦੇ ਨਾਲ ਹਲੇ ਆਪਾਂ ਰੈਡੀ ਨਹੀਂ ਕਰਵਾਇਆ ਹੁਣ, ਤੇ ਜਿੱਦਾਂ ਕਸਟਮਰ ਬੋਲੇਗਾ ਉਹਦੇ ਹਿਸਾਬ ਨਾਲ ਦੁਪੱਟਾ ਰੈਡੀ ਹੋ ਜਾਏਗਾ। ਪਿਓਰ ਲਿਨਨ ਫੈਬਰਿਕ ਹੈ। ਕਾਸਟ ਇਹਦੀ ਪੈਣੀ ਹੈ ਜੀ ਤੁਹਾਨੂੰ ਬਾਈ ਸੌ ਦਾ ਸੂਟ ਹੈ ਬਸ ਇਹ, ਠੀਕ ਹੈ ਜੀ। ਤੇ ਤੁਹਾਨੂੰ ਪਤਾ ਹੈ ਜਿਹੜਾ ਸਾਡੇ ਕੋਲ ਫਸਟ ਟਾਈਮ ਪਰਚੇਜ਼ ਕਰੇਗਾ ਉਹਨੂੰ ਸੌ ਰੁਪਇਆ ਲੈਸ ਹੋ ਜਾਣਾ ਜੇ, ਤੇ ਇਹ ਤੁਹਾਨੂੰ ਪੈ ਜਾਣਾ ਹੈ ਫਿਰ ਇੱਕੀ ਸੌ ਦਾ, ਠੀਕ ਹੈ ਜੀ। ਸੋ ਸਾਡੀਆਂ ਨਵੀਆਂ ਨਵੀਆਂ ਵੀਡੀਓਜ਼ ਵੇਖਣ ਲਈ ਨਾ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਠੀਕ ਹੈ। ਉਹ ਸੀਗਾ ਕੱਚਾ ਪੀਲਾ ਜਿਹਾ ਰੰਗ, ਇਹ ਹੈਗਾ ਜੇ ਮਸਟਰਡ ਕਲਰ, ਬਹੁਤ ਸੋਹਣਾ ਆਰੀ ਵਰਕ ਦਾ ਕੰਮ ਹੋਇਆ ਹੋਇਆ ਇਹਦੇ ਉੱਪਰ। ਆਹ ਦੇਖੋ ਬਿਊਟੀਫੁਲ ਪੀਸ, ਗਲਾ ਬਣਿਆ ਹੋਇਆ ਹੈ, ਕਲਰਸ ਜਿਹੜੇ ਲਗਾਏ ਇਹਦੇ ਤੇ ਫੈਬੂਲਸ ਕਲਰਸ ਨੇ, ਕਲਰ ਕੰਬੀਨੇਸ਼ਨ ਕਮਾਲ ਦੇ ਲੱਗੇ ਹੋਏ ਨੇ ਜੀ, ਠੀਕ ਹੈ। ਇਹ ਬਾਹਾਂ ਬਣੀਆਂ ਹੋਈਆਂ ਨੇ ਇਹਦੀਆਂ ਸਾਈਡ ਤੇ, ਠੀਕ ਹੈ। ਪਿਓਰ ਲਿਨਨ ਆ, ਇਸ ਫੈਬਰਿਕ ਤੇ ਤੁਹਾਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਪੈਣੀ, ਬਹੁਤ ਪਿਆਰਾ ਫੈਬਰਿਕ ਹੈ। ਇਹ ਵੀ ਵਿਦਆਊਟ ਦੁਪੱਟਾ ਹੈ, ਸਾਈਡ ਤੇ ਬਾਹਾਂ ਕੱਟਦੀਆਂ ਤੇ ਇਹ ਬਣਿਆ ਹੋਇਆ ਤੁਹਾਡਾ ਇੱਧਰ ਸਾਈਡ ਤੇ, ਉਹ ਇਹ ਪੈਣਾ ਤੁਹਾਨੂੰ ਚੌਵੀ ਸੌ ਦਾ ਜੀ, ਠੀਕ ਹੈ ਜੀ। ਸਿੰਗਲ ਸਿੰਗਲ ਪੀਸ ਨੇ, ਜਿਹਨੂੰ ਵੀ ਪਸੰਦ ਆ ਰਹੇ ਨੇ, ਤੁਸੀਂ ਸਾਡੇ ਕੋਲ ਸਕਰੀਨਸ਼ਾਟ ਦੇ ਕੇ ਸਾਡੇ ਕੋਲ ਹੋਰ ਡਿਟੇਲ ਪੁੱਛਣੀ ਹੈ, ਪੁੱਛ ਸਕਦੇ ਹੋ ਤੇ ਉਹ ਤੁਹਾਨੂੰ ਨਾਲ ਹੀ ਤੁਹਾਡੇ ਘਰੇ ਕੋਰੀਅਰ ਹੋ ਜਾਣਗੇ ਜੀ। ਇੱਕ ਹੋਰ ਆ ਗਿਆ, ਉਹ ਥੋੜਾ ਬ੍ਰਾਈਟ ਯੈਲੋ ਕਲਰ ਸੀਗਾ, ਇਹ ਲੈਮਨ ਸ਼ੇਡ ਆ। ਲੈਮਨ ਸ਼ੇਡ ਗਰਮੀਆਂ ਦੀ ਫੇਵਰਿਟ ਸ਼ੇਡ ਆ। ਦੇਖੋ, ਇਹਨੂੰ ਕਹਿੰਦੇ ਨੇ ਪਾਰਸੀ ਵਰਕ। ਇਹ ਜਿਹੜਾ ਹੋਇਆ ਹੋਇਆ ਹੈ, ਇਹਨੂੰ ਕਹਿੰਦੇ ਨੇ ਪਾਰਸੀ ਵਰਕ। ਕਲਰ ਅਸੀਂ ਬਹੁਤ ਸੋਹਣੇ ਚੂਜ਼ ਕਰਵਾਏ ਨੇ ਕਿ ਤੁਸੀਂ ਪਾਓ ਤੇ ਮਤਲਬ ਕੋਈ ਪੁੱਛੇ ਤੇ ਸਹੀ ਕਿੱਥੋਂ ਬਣਵਾਇਆ ਹੈ, ਤੇ ਫਿਰ ਤੁਸੀਂ ਕਿੱਥੋਂ ਕਹਿਣਾ ਹੈ, Bend The Trend Wid Style Boutique from Amritsar। ਇਹ ਬਾਹਾਂ ਇਹਦੀਆਂ, ਬਿਊਟੀਫੁਲ ਬਾਹਾਂ ਦੇਖੋ, ਕਿੰਨਾ ਬਰੀਕੀ ਵਾਲਾ ਕੰਮ ਕੀਤਾ ਹੋਇਆ ਹੈ। ਕਲਰ ਕੰਬੀਨੇਸ਼ਨ ਇਹਦੇ ਬਹੁਤ ਹੀ ਫੈਂਟਾਸਟਿਕ ਨੇ, ਠੀਕ ਹੈ ਜੀ। ਇਹਦਾ ਵੀ ਤੁਹਾਨੂੰ ਪ੍ਰਾਈਸ ਪੈਣਾ ਜੇ ਪੱਚੀ ਸੌ ਦਾ, ਪਿਓਰ ਲਿਨਨ ਫੈਬਰਿਕ ਹੈ ਜੀ, ਠੀਕ ਹੈ ਜੀ। ਸਿੰਗਲ ਸਿੰਗਲ ਪੀਸ ਇਹ ਪੈਣਾ ਤੁਹਾਨੂੰ ਪੱਚੀ ਸੌ, ਪੱਚੀ ਸੌ ਦਾ ਪੀਸ ਪੈਣਾ ਹੈ। ਹੁਣ ਦੇਖੋ, ਆ ਇੱਕ ਕਲਰ ਹੈਗਾ, this is teal blue ਜਿਹਾ ਕਲਰ ਆ, ਬੜਾ ਹੀ ਪਿਆਰਾ। ਇਹ ਵੀ ਆਰੀ ਵਰਕ ਆ। ਇਹਦਾ ਫੈਬਰਿਕ ਦੇਖੋ ਤੁਸੀਂ, ਆ ਦੇਖੋ, ਰਾਮਟੈਕਸ ਦਾ ਫੈਬਰਿਕ ਹੈ। ਆ ਦੇਖੋ ਇਹਦੀ ਮੋਹਰ, ਠੀਕ ਹੈ ਜੀ। ਇਹ ਰਾਮਟੈਕਸ ਦਾ ਫੈਬਰਿਕ ਹੈ। ਰਾਮਟੈਕਸ ਦੇ ਫੈਬਰਿਕ ਉੱਪਰ ਆਪਾਂ ਕਰਵਾਤਾ ਹੈ ਜੀ ਆਰੀ ਵਰਕ। ਇਹਦਾ ਤੁਹਾਨੂੰ ਦਿਖਾ ਦਿੰਨੇ ਆ ਕੀ ਲੁੱਕ ਆਣੀ ਹੈ ਇਹਦੀ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਕਲਰ ਇਹਦਾ ਬਹੁਤ ਹੀ ਪਿਆਰਾ ਕਲਰ ਹੈ, ਅੱਛੇ ਵਾਲਾ ਬਲੂ ਕਲਰ ਹੈ, ਐਕਵਾ ਬਲੂ ਜਿਹਾ ਕਲਰ ਹੈ ਜੀ। ਬਹੁਤ ਸੋਹਣਾ ਪੀਸ ਹੈ। ਆ ਦੇਖੋ, ਆਰੀ ਵਰਕ ਵਿਦ ਬਿਊਟੀਫੁਲ ਕਲਰਸ, ਠੀਕ ਹੈ। ਇਹ ਆ ਗਈ ਇਹਦੀ ਫਰੰਟ, ਲੈਂਥ ਦਾ ਕੋਈ ਇਸ਼ੂ ਨਹੀਂ ਹੈ। ਤੇ ਨਾਲੇ ਇਹਦੀਆਂ ਤੁਹਾਨੂੰ ਦਿਖਾ ਦਿੰਨੇ ਅਸੀਂ ਬਾਹਾਂ। ਆ ਦੇਖੋ, ਇਹ ਆਣੀ ਹੈ ਜੀ ਇਹਦੀਆਂ ਬਾਹਾਂ, ਠੀਕ ਹੈ ਜੀ। ਤੇ ਇਹ ਪੈਣਾ ਹੈ ਪੀਸ ਤੁਹਾਨੂੰ, ਰਾਮਟੈਕਸ ਦਾ ਫੈਬਰਿਕ ਹੈ, ਇਹ ਪੀਸ ਤੁਹਾਨੂੰ ਪੈਣਾ ਫੁੱਲ ਹੈਵੀ ਆਰੀ ਵਰਕ ਸਤਾਈ ਸੌ ਦਾ, ਠੀਕ ਹੈ ਜੀ। ਸਤਾਈ ਸੌ ਦਾ ਫੈਬਰਿਕ ਪੈਣਾ ਹੈ। ਇਹ ਵਿਦਆਊਟ ਦੁਪੱਟਾ ਹੈ। ਦੁਪੱਟਾ ਜਿੱਦਾਂ ਕਸਟਮਰ ਬੋਲੇਗਾ, ਅਸੀਂ ਉਹਦੇ ਹਿਸਾਬ ਦੇ ਨਾਲ ਕਸਟਮਰ ਨੂੰ ਦੁਪੱਟਾ ਰੈਡੀ ਕਰਵਾ ਕੇ ਤੇ ਦੇ ਦਾਂਗੇ, ਠੀਕ ਹੈ ਜੀ। ਕਈ ਵਾਰੀ ਕਸਟਮਰਸ ਕੋਲ ਨਾ ਦੁਪੱਟੇ ਪਏ ਵੀ ਹੁੰਦੇ ਨੇ ਤੇ ਉਹ ਫਿਰ ਪ੍ਰੈਫਰ ਕਰਦੇ ਨਹੀਂ, ਇਸ ਕਰਕੇ ਅਸੀਂ ਹੁਣ ਦੁਪੱਟੇ ਬਣਵਾਉਂਦੇ ਨਹੀਂ। ਆਹ ਦੇਖੋ ਜੀ, this is the suit ਜਿਹੜਾ ਕਿ ਸਾਰੇ ਮੰਗਦੇ ਨੇ, ਹੈਵੀ ਹੈਂਡ ਵਰਕ। ਇਹ ਪ੍ਰੋਪਰ ਦੇਖੋ, ਆ ਜਿਹੜੇ ਫਲਾਵਰਸ ਬਣੇ ਹੁੰਦੇ ਆ ਨਾ ਇਹਦੇ ਉੱਪਰ, ਇਹ ਬੜਾ ਹੀ ਔਖਾ ਕੰਮ ਹੁੰਦਾ ਜੀ। ਇਹ ਜਦੋਂ ਬਣਦਾ ਹੈ ਨਾ, ਤੇ ਜਿਹੜਾ ਬੰਦਾ ਬਣਾਉਂਦਾ ਹੈ, ਇਹ ਉਹਨੂੰ ਪਤਾ ਹੁੰਦਾ ਕਿ ਕਿੰਨੀ ਮਿਹਨਤ ਨਾਲ ਬਣਦਾ ਹੈ ਇਹ, ਠੀਕ ਹੈ। ਇਹਨੂੰ ਹੈਂਡ ਨੋਟਿੰਗ ਕਹਿੰਦੇ ਨੇ ਇਹਨੂੰ, ਠੀਕ ਹੈ ਜੀ। ਹੈਵੀ ਵੇਖੋ, ਪੂਰਾ ਫਲਾਵਰਸ ਦੇ ਨਾਲ ਭਰਿਆ ਹੋਇਆ ਹੈ ਪੂਰਾ ਦਾ ਪੂਰਾ ਸੂਟ। ਇਹ ਬਹੁਤ ਪਿਆਰਾ ਪੀਸ ਹੈ ਜੀ। ਗਲਾ ਹੈਵੀ, ਘੇਰਾ ਹੈਵੀ ਔਰ ਇਹਦੀਆਂ ਬਾਹਾਂ ਬਣੀਆਂ ਹੋਈਆਂ ਨੇ, ਠੀਕ ਹੈ ਜੀ। ਔਰ ਇਹ ਬਾਟਮ ਹੈ ਜਾਂ ਬਾਹਾਂ, ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕੀ ਬਣਵਾਉਣਾ ਹੈ। ਆ ਚਾਹੇ ਤੁਸੀਂ ਬਾਟਮ ਤੇ ਲੈ ਆਓ, ਵੈਸੇ ਅਸੀਂ ਇਹਨਾਂ ਨੂੰ ਬਾਹਾਂ ਬਣਵਾਇਆ ਹੈ। ਇਹ ਦੇਖੋ, ਹੈਵੀ ਵਰਕ, ਬਾਹਾਂ। ਔਰ ਆਹ ਜਿਹੜਾ ਕੰਮ ਹੈਗਾ ਆ, ਇਹ ਤੁਸੀਂ ਚਾਹੇ ਬਾਟਮ ਤੇ ਲੈ ਆਓ। ਆਹ ਦੇਖੋ, ਸਲਵਾਰ ਬਣਾਓ, ਪਲਾਜ਼ੋ ਬਣਾਓ, ਤੁਹਾਡੀ ਇੱਛਾ ਹੈ, ਉਸ ਹਿਸਾਬ ਨਾਲ ਬਣਾਇਆ ਹੈ। ਇਹ ਪੀਸ ਤੁਹਾਨੂੰ ਪੈਣਾ ਜੇ ਬੱਤੀ ਸੌ ਦਾ, ਓਨਲੀ ਬੱਤੀ ਸੌ। ਤੇ ਪਿਓਰ ਦਾ ਜਿਹੜਾ ਇਹਨੂੰ ਕੱਪੜਾ ਲੱਗਾ ਹੋਇਆ ਹੈ, ਬਹੁਤ ਸੋਹਣਾ ਪੀਸ ਹੈ, ਮਿਸ ਕਰਨ ਵਾਲਾ ਪੀਸ ਨਹੀਂ ਹੈਗਾ। ਪੇਸਟਲ ਜਿਹੀ ਸ਼ੇਡ ਜੇ, hand work, pure cotton, hand knotting work, ਬੱਤੀ ਸੌ ਦਾ।
ਜਲਦੀ ਆਓ, ਜਲਦੀ ਪਾਓ।
ਹਾਂ, ਜਲਦੀ ਆਓ, ਜਲਦੀ ਪਾਓ। ਆਹ ਦੇਖੋ ਜੀ, ਹੁਣ ਇਹ ਹੈਗਾ ਪਿਸਤਾ ਕਲਰ। ਇਹ ਵੀ ਮਤਲਬ ਗਰਮੀਆਂ ਦਾ ਕੀ ਕਹਿੰਦੇ ਹੁੰਦੇ ਆ, ਫੇਵਰੇਟ ਕਲਰ, ਯੈਲੋ ਐਂਡ ਪਿਸਤਾ, ਠੀਕ ਹੈ। ਆਹ ਦੇਖੋ, ਇਹਦੇ ਨਾਲ ਦੇ ਡਿਜ਼ਾਈਨਸ ਅੱਗੇ ਵੀ ਅਸੀਂ ਬਣਾ ਕੇ ਭੇਜੇ ਹੋਏ ਨੇ। ਆਹ ਆਏਗੀ ਇਹਦੀ ਫਰੰਟ, ਬਿਊਟੀਫੁਲ ਸੂਟ। ਆਫਰਸ ਹੈਗੀਆਂ, ਵੇਟ ਕਰੋ, ਵੇਟ, ਦਿਖਾਉਂਦੇ ਆ ਤੁਹਾਨੂੰ ਆਫਰਸ ਵੀ, ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਘੇਰਾ ਹੈ ਦੇਖੋ ਇਹਦਾ ਇਦਾਂ ਬਣਿਆ ਹੋਇਆ ਹੈ ਤੇ ਬਾਕੀ ਸਾਰਾ ਫਰੰਟ ਇਹਦਾ ਛੋਟੀ ਛੋਟੀ ਬੂਟੀ ਨਾਲ ਕਵਰ ਕਰਤਾ ਹੈ। ਔਰ ਆ ਜਿਹੜਾ ਸਾਈਡ ਤੇ ਬਣੀਆਂ ਇਹਦੀਆਂ ਬਾਵਾਂ, ਆ ਦੇਖੋ ਲਾਗਿਓ, ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਇਹਦਾ ਵਰਕ ਹੋਇਆ ਹੋਇਆ ਵਿਦ ਕੱਟ ਵਰਕ, ਠੀਕ ਹੈ ਜੀ। ਆ ਬਾਵਾਂ ਬਣੀਆਂ ਹੋਈਆਂ ਤੇ ਇਹ ਬਣਾਤਾ ਹੈ ਆਪਾਂ ਇਹਦਾ ਕੀ ਕਹਿੰਦੇ ਹੁੰਦੇ ਘੇਰਾ। ਤੇ ਇਹ ਪੈਣਾ ਜੇ ਤੁਹਾਨੂੰ ਇੱਕੀ ਸੌ ਦਾ, ਠੀਕ ਹੈ। ਪਿਓਰ ਕਾਟਨ, ਪਿਸਤਾ ਕਲਰ, ਇੱਕੀ ਸੌ ਦਾ ਸੂਟ ਹੈ ਜੀ ਇਹ, ਬਸ ਵਿਦਆਊਟ ਦੁਪੱਟਾ, ਠੀਕ ਹੈ। ਹੁਣ ਆ ਜਾਈਏ ਅਸੀਂ ਆਫਰਸ ਤੇ। ਤੇ ਆਫਰ ਦੇ ਵਿੱਚ ਤੁਹਾਨੂੰ ਜਿਹੜੇ ਪੀਸਿਸ ਤੁਹਾਨੂੰ ਪਤਾ ਸਾਡੇ ਰਹਿ ਜਾਂਦੇ ਹੁੰਦੇ ਨੇ, ਅਸੀਂ ਉਹਨਾਂ ਨੂੰ ਆਲਵੇਜ਼ ਬਹੁਤ ਲੈਸ ਤੇ ਕੱਢ ਦਈਦਾ ਹੈ। ਤੁਹਾਨੂੰ ਪੂਰਾ ਸੂਟ ਇੱਕ ਵਾਰੀ ਦੁਬਾਰਾ ਖੋਲ ਕੇ ਦਿਖਾ ਦਿੰਦੇ ਆ। ਵਿਚਾਰਾ ਇਕੱਲਾ ਰਹਿ ਗਿਆ, ਇਸ ਕਰਕੇ ਅੱਜ ਇਸ ਵਿਚਾਰੇ ਨੂੰ ਆਪਾਂ ਬਹੁਤ ਹੀ ਲੈਸ 'ਚ ਕੱਢ ਦੇਣਾ ਹੈ ਜੀ। ਆਹ ਦੇਖੋ ਜੀ, ਬਿਊਟੀਫੁਲ ਪੀਸ। ਤੁਹਾਨੂੰ ਇਹਦੇ ਘੇਰੇ ਤੇ ਵੀ ਲਗਵਾਉਣ ਦੀ ਲੋੜ ਨਹੀਂ ਪੈਣੀ ਲੇਸ, ਘੇਰੇ ਉੱਪਰ ਆਲਰੇਡੀ ਲੇਸ ਲਗਵਾਈ ਹੋਈ ਹੈ। ਬਹੁਤ ਸੋਹਣਾ ਪੀਸ ਹੈ ਜੀ ਇਹ, ਕਲਰ ਕੰਬੀਨੇਸ਼ਨ ਵੀ ਇਹਦੇ ਬਹੁਤ ਸੋਹਣੇ ਆ। ਇਹ ਆਏਗਾ ਇਹਦਾ ਪੂਰਾ ਫਰੰਟ, ਢਾਈ ਢਾਈ ਮੀਟਰ ਕੱਟ ਹੈ, ਆਫ ਵਾਈਟ ਕਲਰ ਦੀ ਆਏਗੀ ਬਾਟਮ ਔਰ ਇਹ ਆਣਾ ਇਹਦਾ ਮਲ ਕਾਟਨ ਦਾ ਪਿਓਰ ਦਾ ਦੁਪੱਟਾ ਹੈ, ਪਿਓਰ ਮਲ ਕਾਟਨ ਦੁਪੱਟਾ ਹੈ, ਢਾਈ ਮੀਟਰ ਕੱਟ ਹੈ ਜੀ। ਆ ਦੇਖੋ, ਢਾਈ ਤੋਂ ਥੋੜਾ ਛੋਟਾ ਆਏਗਾ ਕਿਉਂਕਿ ਜਿਹੜੇ ਬਾਜ਼ਾਰੀ ਸੂਟ ਹੁੰਦੇ ਆ ਨਾ, ਉਹਨਾਂ ਦਾ ਕਹਿੰਦੇ ਜ਼ਰੂਰ ਨੇ ਬਟ ਹੁੰਦਾ ਨਹੀਂ ਹੈ ਢਾਈ ਪੂਰਾ। ਸੋ ਝੂਠ ਬੋਲ ਕੇ ਅਸੀਂ ਕਰਨਾ ਨਹੀਂ ਕੰਮ। ਤੇ ਕੱਟ ਇਹਦਾ ਥੋੜਾ ਜਿਹਾ ਛੋਟਾ ਹੁੰਦਾ ਢਾਈ ਤੋਂ, ਪਰ ਛੋਟਾ ਨਹੀਂ ਹੈਗਾ ਦੁਪੱਟਾ। ਤੇ ਇਹ ਤੁਹਾਨੂੰ ਪੈਣਾ ਜੀ ਇੱਕ ਹਜ਼ਾਰ ਪੰਜਾਹ ਦਾ, ਲੇਕਿਨ ਸ਼ਿਪਿੰਗ ਅਲੱਗ ਹੋਏਗੀ, ਇੱਕ ਹਜ਼ਾਰ ਪੰਜਾਹ ਦਾ। ਇਹ ਤੇਰਾਂ, ਚੌਦਾਂ, ਪੰਦਰਾਂ ਤੱਕ ਦੇ ਸੂਟ ਨਿਕਲੇ ਹੋਏ ਨੇ, ਠੀਕ ਹੈ। ਆਫਰਸ ਦੇ ਵਿੱਚ ਫਿਰ ਤੁਹਾਨੂੰ ਪਤਾ ਹੈ ਅਸੀਂ ਆਫਰਸ ਦੇ ਵਿੱਚ ਇੱਦਾਂ ਦੇ ਧਮਾਕੇ ਕਰਾਈਦੇ ਆ। ਇੱਕ ਆਹ ਸੂਟ ਹੈਗਾ ਲਾਸਟ ਜਿਹੜਾ ਬਚ ਗਿਆ ਹੋਇਆ ਜੇ। ਇਹ ਪੀਸ ਤੁਹਾਨੂੰ ਪਹਿਲਾਂ ਵੀ ਦਿਖਾਏ ਹੋਏ ਨੇ। ਇਹ ਗਲੇ ਉੱਪਰ ਇੱਦਾਂ ਇਹਦਾ ਕੰਮ ਆਏਗਾ। This is bottom, ਇਹ ਦੁਪੱਟਾ ਹੈ। ਇਹ ਪਏਗਾ ਤੁਹਾਨੂੰ ਸੱਤ ਸੌ ਦਾ ਪੀਸ ਪਏਗਾ ਜੀ ਆਹ ਵਾਲਾ, ਠੀਕ ਹੈ ਜੀ, ਸੱਤ ਸੌ ਦਾ। ਤੇ ਇੱਕ ਜਿਹੜਾ ਹੁਣ ਸਾਡੇ ਕੋਲ ਫਸਟ ਪਰਚੇਸ ਕਿਸੇ ਦੀ ਵੀ ਆਉਂਦੀ ਹੈ, ਆਹ ਕੁਰਤੀ ਉਹਨਾਂ ਨੂੰ ਫ੍ਰੀ ਮਿਲੇਗੀ। ਪਿਓਰ ਕਾਟਨ ਦੀ ਕੁਰਤੀ ਹੈ ਜੀ ਤੇ ਸਾਢੇ ਤਿੰਨ ਸੌ ਦੀ ਕੁਰਤੀ ਹੈ। ਅਸੀਂ ਸਾਢੇ ਤਿੰਨ ਸੌ ਦੀਆਂ ਸੇਲ ਕੀਤੀਆਂ ਹੋਈਆਂ ਨੇ। ਆਹ ਦੇਖੋ, ਪਿਓਰ ਕਾਟਨ ਆ, ਲਾਈਨਿੰਗ ਦੀ ਕੋਈ ਲੋੜ ਨਹੀਂ ਪੈਣੀ, ਰਿੰਕਲ ਫ੍ਰੀ ਫੈਬਰਿਕ ਹੈ ਜੀ। ਜਿਹੜਾ ਪਹਿਲਾ ਆਰਡਰ ਆਏਗਾ ਉਹਨਾਂ ਨੂੰ ਆਹ ਕੁਰਤੀ ਫ੍ਰੀ ਮਿਲੇਗੀ। ਆਹ ਲਾਸਟ ਵਾਲੇ ਜਿਹੜੇ ਤਿੰਨ ਆਫਰਸ ਨੇ, ਇਹ ਮਿਸ ਕਰਨ ਵਾਲੇ ਨਹੀਂ ਹੈਗੇ। ਇੱਕ ਹੋਰ ਆ ਵੀ ਸੂਟ ਆ ਸੱਚ, ਜਿਹੜਾ ਇਹ ਆਹ ਵਾਲਾ ਸੂਟ ਹੈਗਾ, ਇਹ ਵੀ ਤੁਹਾਨੂੰ ਹੁਣ ਅਸੀਂ ਲੈਸ ਕਰਕੇ ਤੇ ਨੌਂ ਸੌ ਦਾ ਕਰ ਰਹੇ ਹਾਂ, ਠੀਕ ਹੈ। ਪਿਓਰ ਰਿਓਨ ਫੈਬਰਿਕ ਹੈ, ਡਿਜੀਟਲ ਪ੍ਰਿੰਟ ਹੈ, ਪਲੇਨ ਬਾਟਮ ਆਏਗੀ ਇਹਦੇ ਨਾਲ, ਆ ਹਾਫ ਪਿਓਰ ਦਾ ਦੁਪੱਟਾ ਜੇ, ਠੀਕ ਹੈ ਜੀ। ਇਹ ਸੂਟ ਵੀ ਤੁਹਾਨੂੰ ਪਏਗਾ ਹੁਣ ਨੌਂ ਸੌ ਦਾ, ਓਨਲੀ ਨੌਂ ਸੌ, ਠੀਕ ਹੈ ਜੀ। ਸੋ ਜਿਹਨੂੰ ਵੀ ਜਿਹੜਾ ਜਿਹੜਾ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਲਓ ਤੇ ਸਾਡੇ ਨੰਬਰਸ ਤੇ ਭੇਜ ਦਿਓ। ਹੋਰ ਕੋਈ ਡਿਟੇਲ ਪੁੱਛਣੀ ਹੈ ਤੁਸੀਂ, ਫੈਬਰਿਕ ਬਾਰੇ ਬਹੁਤਾ ਪੁੱਛਣਾ ਹੈ ਕੁਛ, ਜਾਂ ਕੋਈ ਆਪਣੇ ਕਲਰ ਦੇ ਹਿਸਾਬ ਨਾਲ ਤਿਆਰ ਕਰਵਾਉਣਾ ਚਾਹ ਰਹੇ ਹੋ, ਉਹ ਵੀ ਅਸੀਂ ਕਰ ਦਾਂਗੇ ਜੀ, ਠੀਕ ਹੈ ਜੀ। ਸੋ ਜਿਹੜੇ ਸ਼ਾਪਿੰਗ ਕਰ ਰਹੇ ਹੋ, ਸਾਨੂੰ ਇੰਨਾ ਪਿਆਰ ਦੇ ਰਹੇ ਹੋ, ਸਾਡੀ ਸ਼ੈਲਫ ਨਾ ਇੱਕ ਵਾਰੀ ਧਿਆਨ ਕਰਵਾ ਦਿਓ, ਇੱਦਾਂ ਭਰੀ ਜਾਂਦੀ ਹੈ, ਇਹ ਤੁਸੀਂ ਭਰਵਾ ਰਹੇ ਹੋ ਤੇ ਭਰ ਰਹੀ ਹੈ ਜੀ, ਠੀਕ ਹੈ। ਇਹ ਜਿਹੜੇ ਸਾਰੇ suits ਨੇ, ਇਹ ਤੁਹਾਡੇ ਕੋਰੀਅਰ ਹੋਣੇ ਆ, ਕੁਝ ਸਟਿਚ ਹੋਣ ਲਈ ਚਲੇ ਗਏ ਨੇ ਜੀ ਤੇ ਕੁਝ ਹਲੇ ਪੈਕਿੰਗ ਦੀ ਪ੍ਰੋਸੈਸ 'ਚ ਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਇੱਦਾਂ ਹੀ ਸਾਨੂੰ ਬਸ ਤੁਸੀਂ ਪਿਆਰ ਕਰਦੇ ਰਹੋ, ਠੀਕ ਹੈ ਜੀ। ਤੇ ਜਿਹੜੇ ਸ਼ਾਪਿੰਗ ਕਰ ਰਹੇ ਹੋ ਉਹਨਾਂ ਨੂੰ ਤੇ ਹੈਪੀ ਸ਼ਾਪਿੰਗ ਹੈ ਹੀ ਹੈ, ਜਿਹੜੇ ਨਹੀਂ ਕਰ ਰਹੇ ਉਹਨਾਂ ਨੂੰ ਵੀ ਹੈਪੀ ਸ਼ਾਪਿੰਗ, ਜਦੋਂ ਤੇ ਕਰ ਹੀ ਰਹੇ ਨੇ। ਸੋ ਇੱਦਾਂ ਹੀ ਜੁੜੇ ਰਹੋ ਜੀ ਸਾਡੇ ਨਾਲ, ਸਾਨੂੰ ਪਿਆਰ ਦਿੰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।